ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਬਰੀਡ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਾਈ।
ਆਪਣੇ ਘਰ ਦੀ ਝੋਟੀ ਆ ਬਾਈ?
ਹਾਂ, ਘਰ ਦੀ ਬਾਈ।
ਓਕੇ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਲਖਵੀਰ ਸਿੰਘ ਹੈ ਜੀ। ਪਿੰਡ ਆਦਮਪੁਰਾ ਜੀ, ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਤਹਿਸੀਲ ਫੂਲ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਆਪਣੇ ਇੱਧਰ ਦੀਨਾ ਸਾਹਿਬ ਰਹਿ ਗਏ ਜੀ।
ਓਕੇ।
ਕਾਂਗੜ, ਸਲਾਬਤਪੁਰਾ ਜੀ।
ਸੈਦੋਕੇ।
ਸੈਦੋਕੇ।
ਮੋਬਾਈਲ ਨੰਬਰ ਬਾਈ?
97790 ਜੀ, 88218।
ਠੀਕ ਆ ਬਾਈ। ਕਿਹੜਾ ਸੂਆ ਸੂੰਦੀ ਆ ਝੋਟੀ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ। ਕਿੰਨੇ ਦਿਨ ਲਊ ਬਾਈ?
ਦਿਨ ਲੈ ਜੂ ਵੀਰੇ ਹਲੇ 5-4।
5 ਤੋਂ 4 ਦਿਨ। ਕਿੰਨਾ ਰਿਕਾਰਡ ਹੈ ਇਹਦੀ ਮਾਂ ਦਾ ਬਾਈ?
ਰਿਕਾਰਡ ਮਾਂ ਦਾ ਹੈਗਾ 16 ਲੀਟਰ ਦਾ ਜੀ।
ਆਹ ਹੈਗੀ ਇਹਦੀ ਮਾਂ?
ਹਾਂਜੀ, ਇਹ ਪੰਜਵੇਂ
16 ਲੀਟਰ। ਓਕੇ, 16 ਲੀਟਰ ਇਹਦੀ ਮਾਂ ਦਾ ਰਿਕਾਰਡ ਆ। ਮਾਂ ਵੀ ਚੰਗੀ ਆ। ਕਿਹੜੇ ਸੀਮਨ ਦੀ ਆ ਖੁਦ ਵੀਰੇ?
ਇਹ ਵੀਰੇ ਅਰਜਨ ਕੁੰਗੜ ਦੀ।
ਅਰਜਨ ਘੁੰਗੜ ਦੀ। ਗੱਭਣ ਕਿਹੜੇ ਤੋਂ ਆ?
ਗੱਭਣ ਇਹ ਹੈਗੇ ਵੀਰੇ CRB 5629 ਤੋਂ ਜੀ।
ਓਕੇ, 5629 ਤੋਂ।
ਸਾਰ।
ਠੀਕ ਆ। ਲੇਵਾ ਲੂਵਾ ਬੜਾ ਚੰਗਾ ਬਈ, ਹਲੇ ਕੱਚੀ ਆ, ਅੰਦਾਜ਼ਾ ਜਿਹੜਾ ਉਸ ਹਿਸਾਬ ਨਾਲ ਲਾਇਓ। ਤਿਆਰੀ ਬਹੁਤ ਚੰਗੀ ਆ ਕਰ ਲੇਵੇ ਦੀ, ਹਨਾ? ਥਣ ਗਾੜੀ ਪੂਰੀ ਚੰਗੀ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕਿਆ ਬਾਤ ਆ ਬਾਈ। ਕੱਚੀ ਕੱਚੀ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਪੁੜਾ ਪੜਾ ਬਾਹਲਾ ਚੰਗਾ ਬਾਈ, ਉੱਤੋਂ ਦੇਖੋ ਐ ਪਈ ਆ, ਪੂਰੀ ਪਲੀ ਵੀ ਆ, ਜਾਨ ਵਾਲੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ। ਪਹਿਲਾ ਸੂਆ, ਚੰਗੇ ਸੀਮਨ ਦੀ ਖੁਦ ਆ, ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ ਆ। ਬਾਕੀ ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਸਿੰਗ ਸੁੰਗ ਬਹੁਤ ਚੰਗਾ ਕਰਮ ਵਾਲੀ ਦਾ। ਬਾਕੀ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਕਿਆ ਬਾਤ ਆ ਬਾਈ। ਕੱਦ ਵੀ ਬਹੁਤ ਚੰਗਾ, ਕੋਈ ਛੋਟੀ ਨਾ ਮੰਨਿਓ, ਪਲੀ ਵੀ ਆ, ਪੂਰੀ ਜਾਨ ਵਾਲੀ ਹੈ, ਕਿਆ ਬਾਤ ਆ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਦੇ ਦੂ ਵੀਰੇ 12-13 ਲੀਟਰ।
ਓਕੇ ਬਾਈ, ਠੀਕ ਆ। ਫੇਸ ਫੂਸ ਦੇਖੋ, ਫੇਸ ਫੂਸ ਬੜਾ ਪਿਆਰਾ ਕਰਮ ਵਾਲੀ ਦਾ। ਤੇ ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਵੀਰ ਫੋਨ ਤੇ ਕਰ ਦਿਆਂਗੇ।
ਜਾਇਜ਼ ਹੀ ਹੋਊ ਵੀਰੇ?
ਹਾਂਜੀ, ਜਾਇਜ਼।
ਠੀਕ ਆ ਬਾਈ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਊ, ਜਾਇਜ਼ ਮੁੱਲ ਹੋਊ, ਮੁੱਲ ਰੱਖਾਂਗੇ ਫੋਨ ਤੇ। ਝੋਟੀ ਚੰਗੀ ਆ ਬਾਈ, ਕਿਸੇ ਪਾਸਿਓਂ ਹੱਥ ਧਰਾ ਨਹੀਂ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਬਿਊਟੀਫੁੱਲ ਆ। ਮਿਲਕ ਪੱਖ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਵੱਡੀ ਗੱਲ ਆ ਜਿਹੜਾ ਕੰਮ ਬਾਈ ਸੀਮਨਾਂ ਤੇ ਕਰਦਾ, ਸੀਮਨ ਚੰਗੇ ਸੀਮਨ ਦੀ ਖੁਦ ਆ, ਚੰਗੇ ਸੀਮਨ ਤੋਂ ਹੀ ਕਰਮ ਵਾਲੀ ਗੱਭਣ ਆ ਬਾਈ। ਬਾਕੀ ਲੇਵਾ ਲੂਵਾ ਕਮਾਲ ਦਾ, ਹਲੇ ਕੱਚੀ ਆ, ਅੰਦਾਜ਼ਾ ਬਸ ਉਸ ਹਿਸਾਬ ਨਾਲ ਲਾਇਓ।
ਦਿਨ ਲੈ ਜੂ ਵੀਰੇ, ਹੋ ਸਕਦਾ ਹਫ਼ਤੇ ਹੀ ਲੈ ਜੇ।
ਹਫ਼ਤਾ ਹੀ ਲੈ ਜੇ, ਹਨਾ?
ਹਾਂਜੀ।
ਲੇਵਾ ਲੂਵਾ ਬੜਾ ਚੰਗਾ ਯਾਰ, ਕੱਚੀ ਕੱਚੀ ਆ ਕੱਲੀ ਬਸ। ਤੇ ਕਿਸੇ ਵੀਰ ਨੂੰ ਝੋਟੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।